ਨੰਗਲ ਦੇ ਨਾਲ ਲੱਗਦੇ ਪਹਾੜੀ ਇਲਾਕੇ ਵਾਲੇ ਪਿੰਡਾਂ ਦੇ ਵਿੱਚ ਜੰਗਲੀ ਜਾਨਵਰਾਂ ਦਾ ਸ਼ਿਕਾਰ ਲਗਾਤਾਰ ਜਾਰੀ ਹੈ ਅਤੇ ਵਿਭਾਗ ਵੱਲੋਂ ਲਗਾਈਆਂ ਪਾਬੰਦੀਆਂ ਦੇ ਬਾਵਜੂਦ ਸ਼ਿਕਾਰੀ ਰਾਤ ਦੇ ਹਨੇਰੇ ਦੇ ਵਿੱਚ ਜੰਗਲੀ ਜਾਨਵਰਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਹਨ। ਤਾਜ਼ਾ ਮਾਮਲਾ ਨੰਗਲ ਦੇ ਕਰੀਬੀ ਪਿੰਡ ਦੜੋਲੀ ਦੇ ਸਰਕਾਰੀ ਸਕੂਲ ਦੇ ਨਜ਼ਦੀਕ ਨੀਲਗਾਂ ਮ੍ਰਿਤਕ ਮਿਲੀ, ਜਿਸ ਦਾ ਇੱਕ ਪੱਟ ਸ਼ਿਕਾਰੀ ਕੱਟ ਕੇ ਲੈ ਗਏ। ਜਦੋਂ ਸਰਕਾਰੀ ਸਕੂਲ ਦੇ ਅਧਿਆਪਕ ਸਕੂਲ ਪੁੱਜੇ ਤਾਂ ਉਹਨਾਂ ਨੇ ਦੇਖਿਆ ਕਿ ਸਕੂਲ ਦੇ ਪਿਛਲੇ ਪਾਸੇ ਜੰਗਲੀ ਜੀਵ ਮਰਿਆ ਪਿਆ ਸੀ ਅਤੇ ਉਹਨਾਂ ਨੇ ਇਸ ਦੀ ਸੂਚਨਾ ਸੰਬੰਧਿਤ ਵਿਭਾਗ ਨੂੰ ਦਿੱਤੀ ਅਤੇ ਮੌਕੇ ਤੇ ਜੰਗਲੀ ਜੀਵ ਵਿਭਾਗ ਦੇ ਗਾਰਡ ਪੁੱਜ ਗਏ ਸਨ।
ਦੇਖੋ, ਮੈਂ ਪਿੰਡ ਦੜੋਲੀ ਤੋਂ ਰਘਵੀਰ ਸਿੰਘ ਨੰਬਰਦਾਰ ਬੋਲ ਰਿਹਾ ਤੇ ਇਹ ਜਿਹੜਾ ਮਸਲਾ ਸ਼ਿਕਾਰ ਦਾ ਮਸਲਾ ਹੈ, ਸਰਕਾਰ ਨੇ ਜਦੋਂ ਕਿ ਇਹ ਪੂਰੀ ਪਬਲਿਸਿਟੀ ਹੈ, ਪੂਰੀਆਂ ਹਦਾਇਤਾਂ ਹੈ ਕਿ ਕਿਸੇ ਵੀ ਕਿਸਮ ਦਾ ਕੋਈ ਵੀ ਸ਼ਿਕਾਰੀ ਸ਼ਿਕਾਰ ਨਹੀਂ ਕਰ ਸਕਦਾ, ਦਿਨ ਨੂੰ ਨਹੀਂ ਕਰ ਸਕਦਾ, ਰਾਤ ਨੂੰ ਨਹੀਂ ਕਰ ਸਕਦਾ। ਉਸ ਦੇ ਬਾਵਜੂਦ ਵੀ ਇਹ ਸ਼ਿਕਾਰੀ ਦੀਆਂ ਜਿਹੜੀਆਂ ਸ਼ਿਕਾਰ ਦੀਆਂ ਘਟਨਾਵਾਂ ਹੈ, ਇਹ ਦਿਨੋਂ ਦਿਨ ਵੱਧ ਰਹੀਆਂ। ਜਿਸ ਤਰ੍ਹਾਂ ਇਸ ਤੋਂ ਪਹਿਲਾਂ ਪੂਰਾ ਨੰਗਲ, ਨਿੱਕੂ ਨੰਗਲ, ਹੰਬਿਆਲ ਤੋਂ ਲੈ ਕੇ ਹਿਮਾਚਲ ਦੇ ਨਾਲ ਨਾਲ ਜਿੰਨੇ ਵੀ ਪਹਾੜੀ ਪਿੰਡ ਹੈਗੇ ਹੈ, ਡਾਊਟ ਵਗੈਰਾ ਤੱਕ, ਨੈਣਾ ਦੇਵੀ ਤੱਕ, ਬਹੁਤ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਪਹਿਲਾਂ ਵੀ ਉਜਾਗਰ ਹੋ ਚੁੱਕੀਆਂ, ਬਹੁਤ ਜਿਹੜੀਆਂ ਛੁਪ ਕੇ ਵੀ ਹੋ ਗਈਆਂ। ਪਰੰਤੂ ਪਿਛਲੇ ਕੁਝ ਦਿਨ ਤੋਂ ਮੇਰੇ ਆਪਣੇ ਪਿੰਡ ਦੜੋਲੀ 'ਚ ਪ੍ਰਾਇਮਰੀ ਸਕੂਲ ਦੇ ਨਜ਼ਦੀਕ ਜਿਹੜਾ ਗਾ ਉਹ ਇੱਕ ਵੱਡੀ ਘਟਨਾ ਹੋਈ, ਜਿਹਦੇ 'ਚ ਇੱਕ ਸ਼ਿਕਾਰੀ ਨੇ ਸ਼ਿਕਾਰ ਕਰਨ ਦੇ ਲਈ ਜਿਹੜਾ ਗਾ ਉੱਥੇ ਇੱਕ ਗੋਲਾ ਟਾਈਪ ਬੰਬ ਰੱਖਿਆ ਹੋਇਆ ਤਾ ਜਾਂ ਕੋਈ ਬਰੂਦ ਦਾ ਸਿਸਟਮ ਤਾ, ਜਿਹਦੇ ਨਾਲ ਜਿਹੜੀ ਸ਼ਿਕਾਰੀ ਜਿਹੜਾ ਜਾਨਵਰ ਹੈ, ਉੱਪਰੋਂ ਜਿਹੜੀ ਸਾਂਭਰ ਟਾਈਪ ਗਾਂ ਹੈ, ਉਹਨੇ ਆ ਕੇ ਜਿਹੜਾ ਗਾ ਉਹ ਗੋਲੇ ਨਾਲ ਉਹਦੀ ਦੁਰਘਟਨਾ ਹੋਈ। ਉਹਨੂੰ ਗੋਲੇ ਨੂੰ ਉਠਾਇਆ ਹੋਗਾ, ਉਹ ਜਿਹੜਾ ਉਠਾਇਆ ਉਹਦੇ ਨਾਲ ਸਾਂਭਰ ਨੂੰ ਜਿਹੜੀ ਉਹ ਬਲਾਸਟ ਹੋ ਗਈ, ਸਾਂਭਰ ਮੌਕੇ 'ਤੇ ਮਰ ਗਈ। ਮਰਨ ਦੇ ਨਾਲ ਇੱਕ ਮਤਲਬ ਪੋਜੀਸ਼ਨ ਇਹ ਬਣ ਗਈ ਵੀ ਸ਼ਿਕਾਰੀ ਵੀ ਜਿਹੜੇ ਹੈ ਉਹ ਬਿਲਕੁਲ ਨਜ਼ਦੀਕ ਹੀ ਹੋਣੇ ਜਾਂ ਦੂਰ ਬੈਠੇ ਹੋਣੇ, ਉਹ ਜਾਣ ਲੱਗੇ ਜਿਹੜੀ ਗਾਈ ਹੈ ਜਾਂ ਸਾਂਭਰ ਹੈ, ਉਹਦਾ ਜਿਹੜਾ ਗਾ ਮਰੇ ਹੋਏ ਜਾਨਵਰ ਦਾ ਵੀ ਜਿਹੜਾ ਗਾ ਉਹ ਸ਼ਿਕਾਰ ਦੀ ਉਹਦੀ ਲੱਤ ਬਾਂਹ ਲੱਤ ਵਗੈਰਾ ਵੱਢ ਕੇ ਲੈ ਗਏ। ਇਹ ਬਹੁਤ ਜਿਹੜੀ ਘਿਨੌਣੀ ਹਰਕਤ ਹੈ, ਬਹੁਤ ਮਾੜੀ ਹੈ। ਇਸ ਦੇ ਨਾਲ ਬੇਜ਼ਬਾਨ ਜਾਨਵਰ ਜਿਹੜੇ ਹੈਗੇ ਆ, ਉਹਨਾਂ ਦਾ ਕਿਆ ਕਸੂਰ ਹੈ? ਸਰਕਾਰ ਦੇ ਜਿਹੜੇ ਇਹ ਨੁਮਾਇੰਦੇ ਹੈ, ਚਾਹੇ ਫੋਰੈਸਟ ਗਾਰਡ ਹੈ, ਚਾਹੇ ਉਹਨਾਂ ਨੇ ਜੰਗਲੀ ਜਾਨਵਰ ਜੋ ਥੱਲੇ ਮੇਟ ਰੱਖੇ ਹੋਏ ਹੈ, ਉਹਨਾਂ ਨੇ ਜੰਗਲਾਤ 'ਚ ਬੂਟੇ ਵੀ ਲਾਣੇ ਸ਼ੁਰੂ ਕੀਤੇ ਵੇ। ਉਹ ਦਿਨ ਬਾਏ ਦਿਨ ਕਿਆ ਕਰਦੇ, ਉਹ ਕਿੱਥੇ ਰਾਖੀ ਕਰਦੇ, ਕਿਸ ਚੀਜ਼ ਦੀ ਤਨਖਾਹ ਲੈਂਦੇ? ਸਾਡੀ ਸਰਕਾਰ ਤੋਂ ਪੁਰਜ਼ੋਰ ਇਹ ਮੰਗ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਵੀ, ਚੀਫ ਮਿਨਿਸਟਰ ਤੋਂ, ਵੀ ਜਿਹੜਾ ਗਾ ਇਸ ਮਹਿਕਮੇ ਦੇ ਜਿਹੜੇ ਨੁਮਾਇੰਦੇ ਹੈ ਜਾਂ ਜਿਹੜੇ ਇਹਦੀ ਦੇਖਭਾਲ ਕਰਦੇ, ਇਹ ਜਿਹੜਾ ਸ਼ਿਕਾਰ ਹੈ ਇਹਦੇ 'ਤੇ ਪੂਰੀ ਸਖਤੀ ਹੋਣੀ ਚਾਹੀਦੀ ਔਰ ਜ਼ਬਰਦਸਤ ਜਿਹੜਾ ਗਾ ਇਹ ਜਿਹੜੇ ਬੰਦੇ ਇਹਨਾਂ ਜਿੰਨ ਵੀ ਇਹ ਕਾਂਡ ਕੀਤਾ, ਉਹ ਇਨਕੁਆਇਰੀ ਕਰਕੇ ਜਿਹੜਾ ਗਾ ਇਹਨਾਂ ਦੋਸ਼ੀਆਂ ਤੋਂ ਖਿਲਾਫ, ਸ਼ਿਕਾਰੀਆਂ ਤੋਂ ਖਿਲਾਫ ਤੇ ਜਿਹੜਾ ਗਾ ਮਹਿਕਮੇ ਦੇ ਜਿਹੜੇ ਨੁਮਾਇੰਦੇ ਜਿਹੜੇ ਇਸ ਕੰਮ 'ਚ ਡਿਊਟੀ ਕਰਦੇ, ਤਨਖਾਹ ਲੈਂਦੇ, ਉਹਨਾਂ ਨੂੰ ਜਿਹੜਾ ਹੈਗਾ ਇਸ ਕੰਮ 'ਚ ਲਈ ਜ਼ਿੰਮੇਵਾਰ ਠਹਿਰਾਇਆ ਜਾਏ, ਉਹਦੇ ਤੇ ਪੂਰੀ ਇਨਕੁਆਇਰੀ ਕੀਤੀ ਜਾਏ ਤਾਂ ਕਿ ਜਿਹੜਾ ਜਾਨਵਰ, ਬੇਜ਼ਬਾਨ ਜਾਨਵਰ ਹੈ, ਉਹ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਅੱਗੇ ਵਾਸਤੇ ਰੱਖਿਆ ਹੋ ਸਕੇ, ਉਹਨਾਂ ਦੀ ਦੇਖਭਾਲ ਹੋ ਸਕੇ। Thank you ਜਨਾਬ।
ਠੀਕ ਹੈ ਜੀ। ਹਾਂਜੀ, ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਨੂੰ ਧੰਨਵਾਦ ਕਰਦਾ ਵੀ ਇਹ ਜਿਹੜੇ ਜੰਗਲੀ ਜੀਵਾਂ ਦਾ ਮੁੱਦਾ ਜਿਹੜਾ ਹੈ, ਇਹ ਸਾਡੇ ਨਾਲ ਲੱਗਦਾ ਜੰਗਲ ਜਿਹੜਾ ਹੈ, 10-15 ਪਿੰਡ ਹੰਬੇਵਾਲ ਤੋਂ ਲੈ ਕੇ ਪਰ ਅਨੰਦਪੁਰ ਸਾਹਿਬ ਤੱਕ, ਜਿਹੜੇ ਸ਼ਿਕਾਰੀ ਇਹ ਜੀਵਾਂ ਨੂੰ ਮਾਰਦੇ ਆ, ਜੰਗਲੀ ਜੀਵਾਂ ਨੂੰ, ਇਹ ਅਣਬੋਲਣਾ ਧੰਨ ਹੈ। ਇਹਨਾਂ 'ਤੇ ਜਿਹੜੀ ਤਸ਼ੱਦਦ ਨਹੀਂ ਹੋਣਾ ਚਾਹੀਦਾ। ਮੇਰੀ ਬੇਨਤੀ ਇਹ ਹੈ ਵਾਈਲਡ ਲਾਈਫ ਵਾਲਿਆਂ ਨੂੰ, ਸਰਕਾਰ ਨੇ ਉਹਨਾਂ ਦੀ ਡਿਊਟੀ ਲਾਈ ਹੋਈ ਹੈ ਵੀ ਜੰਗਲੀ ਜੀਵਾਂ ਦੀ ਜਿਹੜੀ ਰੱਖਿਆ ਹੈ ਉਹਨਾਂ ਨੇ ਕਰਨੀ ਹੈ, ਅਤੇ ਉਹਨਾਂ ਦੀ ਡਿਊਟੀ ਬਣਦੀ ਆ ਵੀ ਉਹ ਰਾਤ ਨੂੰ ਜਿੰਨੇ ਵੀ ਸ਼ਿਕਾਰੀ ਹੈ, ਜਿੱਥੇ ਜਿੱਥੇ ਕੋਈ ਮਿਲਦਾ, ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ। ਸਾਡੇ ਪਿੰਡ 'ਚ ਇੱਕ ਵੱਡਾ ਜੰਗਲੀ ਜੀਵ ਜਿਹੜਾ ਸਕੂਲ ਦੇ ਪਿਛਲੇ ਪਾਸੇ ਨੀਲ ਗਾਈ ਸਕੂਲ ਦੇ ਪ੍ਰਾਇਮਰੀ ਸਕੂਲ ਦੇ ਪਿਛਲੇ ਪਾਸੇ ਮਰੀ ਪਈ ਸੀਗੀ। ਉਹਦਾ ਕੁਛ ਹਿੱਸਾ ਜਿਹੜਾ ਹੈ ਉਹ ਕੱਟ ਕੇ ਲੈ ਗਏ ਸੀ ਅਤੇ ਉੱਥੇ ਸੜਿਆਨ ਪੈ ਗਈ ਸੀਗੀ। ਫਿਰ ਟੀਚਰਾਂ ਨੇ ਮੈਨੂੰ ਬਤੌਰ ਸਰਪੰਚ ਵੀ ਫੋਨ ਕੀਤਾ, ਉਹਨਾਂ ਨੇ ਵਾਈਲਡ ਲਾਈਫ ਵਾਲਿਆਂ ਨੂੰ ਵੀ ਕਿਹਾ। ਵਾਈਲਡ ਲਾਈਫ ਵਾਲੇ ਅੱਜ ਆਏ ਸੀਗੇ ਅਤੇ ਉਹਨਾਂ ਨੇ ਉਹਦਾ ਜਿਹੜਾ ਹੈ ਉਹਦਾ ਸੰਸਕਾਰ ਵਗੈਰਾ ਜਿਹੜਾ ਹੈ ਤਰੀਕੇ ਨਾਲ ਜੋ ਵੀ ਕਰਦੇ ਹੈ ਵਾਈਲਡ ਲਾਈਫ ਵਾਲਿਆਂ ਨੇ ਕੀਤਾ ਹੈ। ਸੋ ਮੈਂ ਵਾਈਲਡ ਲਾਈਫ ਵਾਲਿਆਂ ਨੂੰ ਜਿੱਥੇ ਧੰਨਵਾਦ ਦਿੰਦਾ, ਉੱਥੇ ਉਹਨਾਂ ਨੂੰ ਉਹਨਾਂ ਦੀ ਡਿਊਟੀ ਵੀ ਯਾਦ ਕਰਾਉਣੀ ਚਾਹੁੰਦਾ ਵੀ ਉਹ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਉਣ, ਇਹਨਾਂ ਜੀਵਾਂ ਦੀ ਰੱਖਿਆ ਕਰਨ। ਸੋ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ।